ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ, ਜੋ ਕਿ ਇੱਕ ਫਕੀਰ ਦੀ ਹੈ। ਕਹਾਣੀ ਦੀ ਸ਼ੁਰੂਆਤ ਇੱਕ ਬਹੁਤ ਹੀ ਸ਼ਾਂਤ ਤੇ ਪਵਿੱਤਰ ਸਵੇਰ ਨਾਲ ਹੁੰਦੀ ਹੈ। ਪਿੰਡ ਦੇ ਬਾਹਰ ਇੱਕ ਪੁਰਾਣੇ ਬੋਹੜ ਦੇ ਹੇਠਾਂ ਇੱਕ ਫਕੀਰ ਬੈਠਾ ਸੀ। ਉਸ ਦਾ ਚਿਹਰਾ ਸੁੱਚਾ ਤੇ ਰੌਸ਼ਨ ਸੀ, ਜਿਵੇਂ ਉਸ ਦੇ ਅੰਦਰੋਂ ਕੋਈ ਜੋਤ ਪ੍ਰਗਟ ਹੋ ਰਹੀ ਹੋਵੇ। ਉਸ ਦੇ ਹੱਥਾਂ ਵਿੱਚ ਰੋਜ਼ਾਨਾ ਇੱਕ ਮਾਲਾ ਸੀ। ਹਰ ਮੋਤੀ ਦੇ ਨਾਲ ਰੱਬ ਦੀ ਧੁਨ ਉੱਠਦੀ ਸੀ। ਉਹ ਨਾ ਕਿਸੇ ਤੋਂ ਕੁਝ ਮੰਗਦਾ ਸੀ ਤੇ ਨਾ ਹੀ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਕਰਦਾ ਸੀ। ਉਸ ਦੇ ਕੋਲ ਜੋ ਕੁਝ ਆ ਜਾਂਦਾ ਸੀ, ਉਹ ਉਸ ਨੂੰ ਰੱਬ ਦੀ ਦਾਤ ਸਮਝ ਕੇ ਸਵੀਕਾਰ ਕਰ ਲੈਂਦਾ ਸੀ। ਉਸ ਪਿੰਡ ਦੇ ਲੋਕ ਉਸ ਨੂੰ ਬਾਬਾ ਫਕੀਰ ਕਹਿੰਦੇ ਸਨ। ਬਾਬਾ ਜੀ ਦਾ ਇੱਕ ਹੀ ਸੁਨੇਹਾ ਸੀ: ਜ਼ਿੰਦਗੀ ਵਿੱਚ ਜੋ ਕੁਝ ਮਿਲੇ, ਉਹ ਰੱਬ ਦੀ ਮਰਜ਼ੀ ਨਾਲ ਹੁੰਦਾ ਹੈ। ਜੇ ਤੂੰ ਉਸ ਨੂੰ ਸ਼ੁਕਰ ਨਾਲ ਸਵੀਕਾਰ ਕਰ ਲੈਂਦਾ ਹੈ, ਤਾਂ ਹਰ ਚੀਜ਼ ਬਰਕਤ ਬਣ ਜਾਂਦੀ ਹੈ। ਪਰ ਜਿਵੇਂ ਹਰ ਪਿੰਡ ਵਿੱਚ ਕੁਝ ਅਣਸੁਣੇ ਦਿਲ ਵੀ ਹੁੰਦੇ ਨੇ, ਉੱਥੇ ਇੱਕ ਜਵਾਨ ਰਹਿੰਦਾ ਸੀ। ਨਾਮ ਸੀ ਉਸਦਾ ਰਮਨ। ਉਹ ਬੜਾ ਅਹੰਕਾਰੀ ਸੀ। ਉਸ ਨੂੰ ਆਪਣੀ ਦੌਲਤ, ਆਪਣੀ ਤਾਕਤ ਤੇ ਆਪਣੀ ਸਮਝ ਤੇ ਬਹੁਤ ਹੀ ਮਾਣ ਸੀ। ਉਹ ਕਹਿੰਦਾ ਸੀ, "ਇਹ ਫਕੀਰ ਲੋਕ ਕਮਾਉਂਦੇ ਕੁਝ ਨਹੀਂ, ਸਾਰਾ ਦਿਨ ਬੈਠ ਕੇ ਲੋਕਾਂ ਤੋਂ ਖਾਂਦੇ ਨੇ। ਇਹ ਰੱਬ ਦੇ ਨਾਮ ਤੇ ਜੀਵਨ ਬਰਬਾਦ ਕਰਦੇ ਨੇ।" ਰਮਨ ਨੂੰ ਸਮਝ ਨਹੀਂ ਸੀ ਕਿ ਰੂਹਾਨੀ ਜੀਵਨ ਦਾ ਅਰਥ ਦੁਨੀਆ ਤੋਂ ਭੱਜਣਾ ਨਹੀਂ, ਸਗੋਂ ਰੱਬ ਨੂੰ ਹਰ ਸਾਹ ਵਿੱਚ ਵੇਖਣਾ ਹੈ। ਉਹ ਸਦਾ ਬਾਹਰਲੀ ਚਮਕ ਨੂੰ ਹੀ ਅਸਲੀ ਚਮਕ ਸਮਝਦਾ ਸੀ। ਇੱਕ ਦਿਨ ਉਸਨੇ ਸੋਚਿਆ, "ਮੈਂ ਵੇਖਦਾ ਹਾਂ ਇਹ ਫਕੀਰ ਕਿੰਨਾ ਧੀਰਜ ਵਾਲਾ ਹੈ। ਮੈਂ ਇਸ ਦੀ ਪਰਖ ਕਰਦਾ ਹਾਂ।" ਉਹ ਸਵੇਰੇ ਹੌਲੀ ਉੱਠਿਆ ਤੇ ਫਕੀਰ ਦੇ ਨੇੜੇ ਗਿਆ। ਫਕੀਰ ਹਮੇਸ਼ਾ ਦੀ ਤਰ੍ਹਾਂ ਮਾਲਾ ਫੇਰ ਰਿਹਾ ਸੀ। ਉਸ ਦੀਆਂ ਅੱਖਾਂ ਬੰਦ ਸਨ ਤੇ ਮੱਥੇ ਤੇ ਇੱਕ ਰੌਸ਼ਨੀ ਨਿਕਲ ਰਹੀ ਹੋਵੇ, ਇੰਜ ਪ੍ਰਤੀਤ ਹੋ ਰਿਹਾ ਸੀ। ਉਹ ਦ੍ਰਿਸ਼ ਪਵਿੱਤਰ ਲੱਗ ਰਿਹਾ ਸੀ, ਪਰ ਰਮਨ ਦੇ ਮਨ ਵਿੱਚ ਅਜੇ ਵੀ ਗੁਰੂਰ ਸੀ। ਉਸਨੇ ਇੱਕ ਪੱਥਰ ਚੁੱਕਿਆ ਤੇ ਜ਼ੋਰ ਨਾਲ ਫਕੀਰ ਵੱਲ ਸੁੱਟ ਦਿੱਤਾ। ਪੱਥਰ ਜਾ ਕੇ ਫਕੀਰ ਦੇ ਮੱਥੇ ਤੇ ਲੱਗਿਆ। ਖੂਨ ਦੀ ਧਾਰ ਨਿਕਲ ਪਈ, ਪਰ ਉਸ ਦੇ ਚਿਹਰੇ ਤੇ ਕੋਈ ਭਾਵ ਨਾ ਆਇਆ। ਨਾ ਦਰਦ ਦੀ ਚੀਕ, ਨਾ ਹੀ ਗੁੱਸੇ ਦੀ ਝਲਕ। ਸਿਰਫ ਉਸਦੇ ਮੂੰਹ ਚੋਂ ਹੌਲੀ ਆਵਾਜ਼ ਨਿਕਲੀ, "ਹੇ ਪ੍ਰਭੂ, ਜਿਸ ਹੱਥ ਨਾਲ ਤੂੰ ਮੈਨੂੰ ਛੋਹਿਆ ਹੈ, ਉਸ ਨੂੰ ਮੇਰੀ ਅਰਦਾਸ ਦਾ ਹਿੱਸਾ ਬਣਾ ਦੇ।" ਉਸ ਦੀ ਇਹ ਬਾਤ ਹਵਾ ਵਿੱਚ ਐਸੀ ਝੰਕਾਰ ਬਣ ਕੇ ਫੈਲੀ ਕਿ ਜਿਵੇਂ ਕਿਸੇ ਨੇ ਸ਼ਾਂਤੀ ਦਾ ਰਾਗ ਛੇੜ ਦਿੱਤਾ ਹੋਵੇ।
ਨੇੜੇ ਖੜ੍ਹੇ ਕੁਝ ਗਵਾਲੇ ਦੌੜ ਕੇ ਆਏ, "ਬਾਬਾ ਜੀ, ਤੁਹਾਨੂੰ ਲੱਗੀ ਤਾਂ ਨਹੀਂ? ਅਸੀਂ ਉਸ ਨੂੰ ਫੜੀਏ?" ਫਕੀਰ ਨੇ ਅੱਖਾਂ ਖੋਲ੍ਹ ਕੇ ਹੌਲੀ ਜਿਹੀ ਮੁਸਕਰਾਹਟ ਦਿੱਤੀ, "ਬੇਟਾ, ਕਿਸ ਨੂੰ ਫੜਨਾ ਹੈ? ਜਿਸ ਹੱਥ ਨੇ ਮੈਨੂੰ ਪੱਥਰ ਮਾਰਿਆ, ਉਸ ਨੂੰ ਰੱਬ ਨੇ ਮੇਰੇ ਕੋਲ ਭੇਜਿਆ ਹੈ, ਤਾਂ ਜੋ ਮੈਂ ਆਪਣੇ ਧੀਰਜ ਦੀ ਪਰਖ ਕਰ ਸਕਾਂ। ਜੇ ਮੈਂ ਗੁੱਸਾ ਕਰ ਲੈਂਦਾ, ਤਾਂ ਪੱਥਰ ਮੇਰੇ ਸਰੀਰ ਨੂੰ ਨਹੀਂ, ਮੇਰੇ ਮਨ ਨੂੰ ਵੱਜਣਾ ਸੀ।" ਰਮਨ ਇਹ ਗੱਲ ਸੁਣ ਕੇ ਪੱਥਰ ਦੀ ਥਾਂ ਜਿਵੇਂ ਖੁਦ ਹੀ ਪਿਘਲ ਗਿਆ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਅਹੰਕਾਰ ਨੂੰ ਆਇਨਾ ਦਿਖਾ ਦਿੱਤਾ ਹੋਵੇ। ਉਹ ਦੌੜਦਾ ਹੋਇਆ ਫਕੀਰ ਕੋਲ ਆਇਆ ਤੇ ਰੋ ਪਿਆ, "ਬਾਬਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਅੰਨ੍ਹਾ ਸੀ, ਮੈਨੂੰ ਸਮਝ ਨਹੀਂ ਸੀ ਕਿ ਤੁਸੀਂ ਸੱਚਮੁੱਚ ਕੌਣ ਹੋ।" ਫਕੀਰ ਨੇ ਉਸ ਦਾ ਮੱਥਾ ਛੂਹਿਆ ਤੇ ਕਿਹਾ, "ਬੇਟਾ, ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇ, ਉਹ ਪਹਿਲਾਂ ਹੀ ਅੱਧਾ ਪਵਿੱਤਰ ਹੋ ਜਾਂਦਾ ਹੈ। ਹੁਣ ਮੈਂ ਦਰਦ ਮੇਰੇ ਸਰੀਰ ਨੂੰ ਹੋਇਆ ਹੈ, ਉਹ ਮੇਰੀ ਆਤਮਾ ਦੀ ਅੱਗ ਬੁਝਾਉਣ ਲਈ ਸੀ। ਇਸ ਲਈ ਤੂੰ ਗਮ ਨਾ ਕਰ। ਰੱਬ ਹਰ ਕਿਸੇ ਨੂੰ ਆਪਣੀ ਰੌਸ਼ਨੀ ਵੱਲ ਲੈ ਜਾਣ ਲਈ ਕੁਝ ਨਾ ਕੁਝ ਤਜਰਬਾ ਜ਼ਰੂਰ ਦਿੰਦਾ ਹੈ।" ਰਮਨ ਬਹੁਤ ਪ੍ਰਭਾਵਿਤ ਹੋਇਆ। ਉਸਨੇ ਕਿਹਾ, "ਬਾਬਾ ਜੀ, ਕੀ ਮੈਂ ਤੁਹਾਡੇ ਨਾਲ ਰਹਿ ਸਕਦਾ ਹਾਂ? ਮੈਂ ਸਿੱਖਣਾ ਚਾਹੁੰਦਾ ਹਾਂ ਕਿ ਤੁਸੀਂ ਕਿਵੇਂ ਇੰਨਾ ਸ਼ਾਂਤ ਰਹਿੰਦੇ ਹੋ।" ਫਕੀਰ ਨੇ ਮੁਸਕਰਾ ਕੇ ਕਿਹਾ, "ਰਹਿ ਸਕਦਾ ਹੈ ਬੇਟਾ, ਪਰ ਇੱਕ ਸ਼ਰਤ ਹੈ। ਹਰ ਸਵੇਰੇ ਤੂੰ ਇੱਕ ਘੰਟਾ ਚੁੱਪ ਰਹੇਂਗਾ। ਨਾ ਕੋਈ ਗੱਲ, ਨਾ ਕੋਈ ਸੋਚ, ਸਿਰਫ਼ ਸਾਹਾਂ 'ਤੇ ਧਿਆਨ। ਜਦ ਤੂੰ ਚੁੱਪੀ ਵਿੱਚ ਰੱਬ ਨੂੰ ਸੁਣਨ ਲੱਗ ਪਵੇਂਗਾ, ਫਿਰ ਕੋਈ ਤੈਨੂੰ ਦੁੱਖ ਨਹੀਂ ਦੇ ਸਕਦਾ।" ਰਮਨ ਨੇ ਸਿਰ ਝੁਕਾ ਦਿੱਤਾ। ਉਸਨੇ ਚੁੱਪੀ ਦੀ ਪ੍ਰਕਿਰਿਆ ਸ਼ੁਰੂ ਕੀਤੀ। ਪਹਿਲੇ ਦਿਨ ਉਸਨੂੰ ਬੋਰ ਹੋਇਆ, ਦੂਜੇ ਦਿਨ ਮਨ ਦੌੜਦਾ ਰਿਹਾ, ਤੀਜੇ ਦਿਨ ਉਸਨੂੰ ਲੱਗਾ ਜਿਵੇਂ ਉਸਦਾ ਮਨ ਉਸਦੇ ਸਾਹਾਂ ਨਾਲ ਮਿਲ ਰਿਹਾ ਹੋਵੇ। ਕੁਝ ਹਫ਼ਤੇ ਬਾਅਦ ਉਸਦੇ ਅੰਦਰ ਇੱਕ ਅਜਿਹੀ ਸ਼ਾਂਤੀ ਆ ਗਈ ਜਿਸ ਦਾ ਉਸਨੂੰ ਕਦੇ ਅਨੁਭਵ ਨਹੀਂ ਸੀ ਹੋਇਆ। ਇੱਕ ਦਿਨ ਉਹ ਫਕੀਰ ਕੋਲ ਗਿਆ ਤੇ ਕਿਹਾ, "ਬਾਬਾ ਜੀ, ਹੁਣ ਮੈਂ ਸਮਝ ਗਿਆ ਹਾਂ ਕਿ ਜਦ ਤੱਕ ਮਨ ਸ਼ਾਂਤ ਨਹੀਂ, ਉਦੋਂ ਤੱਕ ਰੱਬ ਦੀ ਆਵਾਜ਼ ਸੁਣੀ ਨਹੀਂ ਜਾ ਸਕਦੀ। ਹੁਣ ਮੈਨੂੰ ਸਮਝ ਆਇਆ ਹੈ ਕਿ ਤੁਸੀਂ ਪੱਥਰ 'ਤੇ ਵੀ ਕਿਉਂ ਸ਼ਾਂਤ ਰਹੇ। ਤੁਸੀਂ ਉਸ ਵਿੱਚ ਵੀ ਰੱਬ ਦੇ ਪੈਰ ਵੇਖੇ।" ਫਕੀਰ ਨੇ ਕਿਹਾ, "ਬਿਲਕੁਲ ਬੇਟਾ, ਜਦੋਂ ਤੂੰ ਰੱਬ ਨੂੰ ਹਰ ਚੀਜ਼ ਵਿੱਚ ਵੇਖਣਾ ਸਿੱਖ ਲੈਂਦਾ ਹੈ, ਤਾਂ ਦੁੱਖ ਤੇ ਸੁੱਖ ਦਾ ਫਰਕ ਮਿਟ ਜਾਂਦਾ ਹੈ। ਪੱਥਰ ਵੀ ਆਸ਼ੀਰਵਾਦ ਬਣ ਜਾਂਦਾ ਹੈ। ਜੋ ਤੈਨੂੰ ਦੁੱਖ ਦੇਣ ਆਉਂਦਾ ਹੈ, ਉਹ ਅਸਲ ਵਿੱਚ ਤੇਰੇ ਮਨ ਦੀ ਅਸਲੀ ਤਾਕਤ ਜਗਾਉਣ ਆਉਂਦਾ ਹੈ।" ਇਸ ਗੱਲ ਤੋਂ ਬਾਅਦ ਰਮਨ ਨੇ ਆਪਣੇ ਜੀਵਨ ਦਾ ਰੂਪ ਬਦਲ ਦਿੱਤਾ। ਉਹ ਵੀ ਲੋਕਾਂ ਵਿੱਚ ਪਿਆਰ ਤੇ ਸ਼ਾਂਤੀ ਫੈਲਾਉਣ ਲੱਗ ਪਿਆ। ਉਸ ਦਾ ਚਿਹਰਾ ਵੀ ਰੌਸ਼ਨ ਹੋ ਗਿਆ, ਬਿਲਕੁਲ ਉਸ ਫਕੀਰ ਵਾਂਗ। ਕਈ ਸਾਲਾਂ ਬਾਅਦ ਜਦੋਂ ਲੋਕ ਰਮਨ ਤੋਂ ਪੁੱਛਦੇ ਸਨ ਕਿ ਤੁਹਾਡੇ ਜੀਵਨ ਦਾ ਸਭ ਤੋਂ ਵੱਡਾ ਮੋੜ ਕਿਹੜਾ ਸੀ, ਉਹ ਹੱਸ ਕੇ ਕਹਿੰਦਾ ਸੀ, "ਜਦ ਮੈਂ ਇੱਕ ਫਕੀਰ ਨੂੰ ਪੱਥਰ ਮਾਰਿਆ ਸੀ, ਕਿਉਂਕਿ ਉਸ ਪੱਥਰ ਨੇ ਮੇਰੇ ਦਿਲ ਵਿੱਚ ਰੱਬ ਦਾ ਦਰਵਾਜ਼ਾ ਖੋਲ੍ਹ ਦਿੱਤਾ।"
ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਅੰਤ ਵਿੱਚ ਇਹੀ ਕਹਾਂਗੀ ਕਿ ਫਕੀਰ ਦਾ ਖੂਨ ਉਸ ਦੀ ਕਮਜ਼ੋਰੀ ਨਹੀਂ ਸੀ, ਉਹ ਉਸ ਦੀ ਸਹਿਣਸ਼ੀਲਤਾ ਦਾ ਚਿੰਨ੍ਹ ਸੀ। ਉਸਨੇ ਦੁੱਖ ਨੂੰ ਵੀ ਦਇਆ ਵਿੱਚ ਬਦਲ ਦਿੱਤਾ। ਇਹੀ ਰੂਹਾਨੀ ਉਚਾਈ ਹੈ। ਜੋ ਇਨਸਾਨ ਆਪਣੇ ਮਨ ਤੇ ਕਾਬੂ ਕਰ ਲੈਂਦਾ ਹੈ, ਉਹ ਕਿਸੇ ਤੋਂ ਨਹੀਂ ਡਰਦਾ। ਰੱਬ ਉਹਨਾਂ ਦੇ ਨਾਲ ਹੁੰਦਾ ਹੈ ਜਿਹੜੇ ਹਰ ਹਾਲਤ ਵਿੱਚ ਸ਼ੁਕਰ ਕਰਦੇ ਹਨ, ਜਿਨ੍ਹਾਂ ਦਾ ਵਿਸ਼ਵਾਸ ਹਾਲਾਤਾਂ ਤੇ ਨਹੀਂ, ਪਰ ਰੱਬ ਦੀ ਮਰਜ਼ੀ ਤੇ ਟਿਕਿਆ ਹੋਵੇ। ਸਾਨੂੰ ਇਸ ਵੀਡੀਓ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਗੁੱਸਾ ਸਾਡੇ ਅੰਦਰ ਦੀ ਅੱਗ ਹੈ ਜੋ ਸਾਨੂੰ ਹੀ ਸਾੜਦਾ ਹੈ। ਧੀਰਜ ਉਹ ਰੌਸ਼ਨੀ ਹੈ ਜੋ ਹਨੇਰੇ ਵਿੱਚ ਵੀ ਰਾਹ ਦਿਖਾਉਂਦੀ ਹੈ। ਜਦੋਂ ਮਨ ਰੱਬ ਨਾਲ ਜੁੜਿਆ ਹੋਵੇ ਤਾਂ ਕੋਈ ਵੀ ਦੁੱਖ ਉਸ ਨੂੰ ਹਿਲਾ ਨਹੀਂ ਸਕਦਾ। ਜੇ ਕੋਈ ਤੁਹਾਨੂੰ ਪੱਥਰ ਮਾਰੇ, ਉਸ ਲਈ ਅਰਦਾਸ ਕਰੋ, ਕਿਉਂਕਿ ਉਸ ਦਾ ਮਨ ਦਰਦ ਵਿੱਚ ਹੁੰਦਾ ਹੈ। ਜਿਸ ਨੇ ਮਾਫ਼ ਕਰਨਾ ਸਿੱਖ ਲਿਆ, ਉਸ ਨੇ ਰੱਬ ਨੂੰ ਛੂਹਣਾ ਸਿੱਖ ਲਿਆ। ਜਦੋਂ ਵੀ ਕੋਈ ਤੁਹਾਨੂੰ ਦੁੱਖ ਦੇਵੇ, ਆਪਣੇ ਆਪ ਤੋਂ ਪੁੱਛੋ ਕਿ ਮੈਂ ਇਹ ਪੱਥਰ ਆਪਣੇ ਦਿਲ ਵਿੱਚ ਰੱਖਣਾ ਹੈ ਜਾਂ ਫਿਰ ਇਸ ਨੂੰ ਅਰਦਾਸ ਵਿੱਚ ਬਦਲ ਦੇਣਾ ਹੈ। ਜਿਹੜਾ ਇਨਸਾਨ ਇਹ ਸਮਝ ਲੈਂਦਾ ਹੈ, ਉਹ ਹਰ ਹਾਲਤ ਵਿੱਚ ਰੱਬ ਦੀ ਹਜ਼ੂਰੀ ਵਿੱਚ ਰਹਿੰਦਾ ਹੈ। ਵਾਹਿਗੁਰੂ ਜੀ। ਵੀਡੀਓ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।